ਸਾਵਧਾਨ ਦੋਸਤੋ, ਸਾਵਧਾਨ, ਕਿਤੇ ਤੁਹਾਡੇ ਨਾਲ ਵੀ ਨਾ ਹੋ ਜਾਏ ਇਹ ਕਾਰਾ। ਪਿੰਡ ਵਿੱਚ ਵੜ ਕੇ ਪ੍ਰਵਾਸੀਆਂ ਨੇ ਕਰ ਦਿੱਤਾ ਉਹ ਕੰਮ, ਦੇਖ ਸੁਣ ਕੇ ਤੁਹਾਡੇ ਵੀ ਮੂੰਹ ਰਹਿ ਜਾਣਗੇ ਅੱਡੇ। ਮਾਨਸਾ ਜ਼ਿਲ੍ਹੇ ਦੇ ਇੱਕ ਪਿੰਡ ਵਿੱਚ ਵੱਡੀ ਘਟਨਾ ਵਾਪਰੀ ਹੈ। ਇਸ ਪਿੰਡ ਵਿੱਚ ਪ੍ਰਵਾਸੀਆਂ ਨੇ ਆ ਕੇ ਕਿਰਾਏ ਤੇ ਮਕਾਨ ਲੈ ਲਿਆ ਤੇ ਪਿੰਡ ਵਾਲਿਆਂ ਦਾ ਵਿਸ਼ਵਾਸ ਜਿੱਤਣ ਤੋਂ ਬਾਅਦ ਕਰ ਗਏ ਵੱਡਾ ਧੋਖਾ। ਇਹ ਪ੍ਰਵਾਸੀ ਮੱਝਾਂ ਖਰੀਦਣ ਵੇਚਣ ਦਾ ਵਪਾਰ ਕਰਦੇ ਸੀ ਤੇ 6 ਮਹੀਨੇ ਪਿੰਡ ਵਿੱਚ ਵਪਾਰ ਕਰਨ ਤੋਂ ਬਾਅਦ ਲੋਕਾਂ ਤੋਂ ਮੱਝਾਂ ਇਕੱਠੀਆਂ ਕਰਕੇ ਰਾਤੋਂ ਰਾਤ ਪਿੰਡ ਤੋਂ ਗਾਇਬ ਹੋ ਗਏ ਤੇ ਮੱਝਾਂ ਲੈ ਕੇ ਉੱਡਦੇ ਬਣੇ ਤੇ ਪਿੰਡ ਵਾਲਿਆਂ ਦਾ 25-30 ਲੱਖ ਦਾ ਵੱਡਾ ਨੁਕਸਾਨ ਕਰ ਗਏ।
ਆਹ ਦੇਖੋ ਸੱਜਣੋ, ਵਿਸ਼ਵਾਸ ਕਰਨ ਦਾ ਨਾ ਟਾਈਮ ਨਹੀਂ ਰਹਿ ਗਿਆ ਹੈਗਾ ਬਿਲਕੁਲ ਵੀ ਅੱਜ ਕੱਲ੍ਹ। ਇਹ ਜਿਹੜੀ ਘਟਨਾ ਵਾਪਰੀ ਆ ਨਾ, ਇਹ ਬਸ ਐਂ ਕਹਿੰਦੀ ਆ ਵੀ ਕਿਸੇ ਵਿਸ਼ਵਾਸ ਨਾ ਕਰੋ। ਇਹ ਹੈਗੀ ਆ ਬਾਈ ਗੱਲ ਪਿੰਡ ਝੰਡੂਕੇ ਦੀ, ਮਾਨਸਾ ਜ਼ਿਲ੍ਹੇ 'ਚ ਪੈਂਦਾ ਪਿੰਡ ਇਹ, ਝੰਡੂਕੇ ਪਿੰਡ ਆ। ਇੱਥੇ ਕੀ ਹੋਇਆ ਬਈ, ਇੱਥੇ ਨਾ ਮੁਸਲਮਾਨ ਆਏ ਹੋਏ ਸੀਗੇ 6 ਮਹੀਨੇ ਪਹਿਲਾਂ ਤੇ ਉਹਨਾਂ ਨੇ ਇਹ ਕਿਰਾਏ 'ਤੇ ਲਿਆ ਸੀਗਾ ਥਾਂ, ਇਹ ਜਗ੍ਹਾ ਪਿੰਡ 'ਚ, ਮਤਲਬ ਕੋਈ ਘਰ ਕਿਰਾਏ 'ਤੇ ਲੈ ਲਿਆ ਸੀਗਾ। ਇੱਥੇ ਆ ਕੇ ਉਹਨਾਂ ਨੇ ਇੰਨਾ ਵਿਸ਼ਵਾਸ ਬਣਾ ਲਿਆ ਬਾਈ ਪਿੰਡ ਦੇ ਵਿੱਚ ਵੀ ਛੱਡ ਹੀ ਗੱਲਾਂ ਦੇ। ਠੀਕ ਆ, ਆਪਾਂ ਕਿਸੇ ਭਾਈਚਾਰੇ ਨੂੰ ਮਾੜਾ ਨਹੀਂ ਕਹਿੰਦੇ ਹੈਗੇ, ਪਰ ਜਿਹੜੀ ਇਹ ਘਟਨਾ ਚਾਹੇ ਕੋਈ ਵੀ ਕਰੇ, ਚਾਹੇ ਸਿੱਖ ਕਰੇ, ਚਾਹੇ ਹਿੰਦੂ ਕਰੇ, ਚਾਹੇ ਮੁਸਲਮਾਨ ਕਰੇ, ਉਹ ਸਾਰਿਆਂ ਵਾਸਤੇ ਗਲਤ ਆ। ਤੇ ਇੱਥੇ ਬਈ ਇਹਨਾਂ ਨੇ ਕੀ ਕੀਤਾ, ਮੱਝਾਂ ਲੈਣ ਲੱਗ ਗਏ, ਠੀਕ ਹੈ। ਤੇ ਇਹਨਾਂ ਨੇ ਬਈ 20-25 ਮੱਝਾਂ ਕਰ ਲਈਆਂ ਸੀਗੀਆਂ। ਹੁਣ 20-25 ਮੱਝਾਂ ਕਰਕੇ ਬਾਈ ਤੇ ਇਹ ਟੱਪ ਗਏ ਰਾਤ ਨੂੰ, ਸਾਰਾ ਕੁਛ ਭਾਂਡੇ ਢੀਂਡੇ ਉਵੇਂ ਹੀ ਛੱਡ ਗਏ ਤੇ ਬੁਰਾ ਹਾਲ ਆ। ਘੱਟੋ ਘੱਟ ਕਹਿੰਦੇ ਵੀ ਇਹ 25 ਲੱਖ ਰੁਪਈਆ ਜਿਹੜਾ ਹੈਗੇ ਨੇ ਲੈ ਕੇ ਭੱਜ ਗਏ ਪਿੰਡ ਦਾ।
ਜਿਨ੍ਹਾਂ ਲੋਕਾਂ ਨੇ ਇਸ ਪੈਸੇ ਨਾਲ ਆਪਣੀਆਂ ਧੀਆਂ ਦਾ ਵਿਆਹ ਕਰਨਾ ਸੀ ਤੇ ਹੋਰ ਕਈ ਕਾਰਜ ਕਰਨੇ ਸੀ, ਧਰੇ ਧਰਾਏ ਰਹਿ ਗਏ। ਸੋ Punjab ਆਲਿਓ, ਸਾਵਧਾਨ ਰਿਹਾ ਕਰੋ ਤਾਂ ਜੋ ਇਹੋ ਜਿਹੀਆਂ ਘਟਨਾਵਾਂ ਤੋਂ ਬਚਿਆ ਜਾ ਸਕੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਘਰ ਘਰ ਇਹ ਖਬਰ ਪਹੁੰਚ ਜਾਏ ਤੇ ਇਹਨਾਂ ਲੋਕਾਂ ਨੂੰ ਕਮੈਂਟਾਂ ਵਿੱਚ ਲਾਹਨਤਾਂ ਜ਼ਰੂਰ ਪਾਇਓ ਤਾਂ ਜੋ ਖਬਰ ਦੇਖ ਕੇ ਸ਼ਾਇਦ ਉਹਨਾਂ ਨੂੰ ਕੋਈ ਸ਼ਰਮ ਆ ਜਾਏ।